ਵੇਖਾਂ ਜਾ ਕੇ ਮੇਰਾ ਪੁੱਤ ਕੀ ਕਰਨ ਡਿਆ ਵਾ। ਐਡੀ ਵਧੀਆ ਸਕੂਲ 'ਚ ਐਡਮਿਸ਼ਨ ਕਰਵਾਈ ਉਹਦੀ ਮੈਂ। ਮੈਨੂੰ ਤੇ ਬੜਾ ਵਧੀਆ ਲੱਗਣ ਡਿਆ। ਲੈ, ਮੇਰਾ ਪੁੱਤ ਆਇਆ ਸੀ। ਜੀ ਲੱਗ ਗਿਆ ਸੀ ਮੇਰੇ ਪੁੱਤ ਦਾ ਮੇਰੇ ਤੋਂ ਬਿਨਾਂ? ਤੁਸੀਂ ਮੈਨੂੰ ਯਾਦ ਨਹੀਂ ਕੀਤਾ? ਨਹੀਂ? ਤੇ ਪੁੱਤ ਦਸਤਾਰ ਬੰਨ੍ਹੀ ਨਹੀਂ ਆ। ਮਾਸੀ ਨੇ ਨਹੀਂ ਬੰਨ੍ਹ ਕੇ ਦਿੱਤੀ? ਨਹੀਂ ਬੰਨ੍ਹੀ?
ਨਹੀਂ।
ਪੁੱਤ, ਤੈਨੂੰ ਪਤਾ ਵਾ, ਮੈਂ ਨਾ ਤੇਰੀ ਐਡਮਿਸ਼ਨ ਕਰਾ ਕੇ ਆਈ ਆ। ਐਡਮਿਸ਼ਨ ਕਰਾ ਦੇਣੀ ਮੈਂ ਤੇਰੀ ਸਕੂਲੇ। ਸਕੂਲ ਬੜਾ ਈ ਸੋਹਣਾ ਈ ਓ ਮੇਰੇ ਪੁੱਤ ਦਾ। ਤੂੰ ਪੜ੍ਹਿਆ ਕਰਨਾ?
ਮੈਂ ਸਕੂਲ ਜਾਣਾ?
ਹਾਂ, ਸਕੂਲ ਜਾਣਾ ਵਾ। ਸੋਹਣਾ ਪੜ੍ਹਿਆ ਕਰੇਂਗਾ?
ਹਾਂ।
ਵਾਹ, ਮੈਂ ਤੇਰੇ ਲਈ ਚਾਕਲੇਟ ਵੀ ਲੈ ਕੇ ਆਈ ਆ, ਕੈਂਡੀ। ਠੀਕ ਆ?
ਇਹ ਯੋ ਗੋਲ।
ਹਾਂ, ਗੋਲ ਵਾਲੀ ਚਾਕਲੇਟ। ਤੇ ਗੱਲ ਸੁਣ, ਸਕੂਲੇ ਜਾ ਕੇ ਬੜੀ ਅੰਗਰੇਜ਼ੀ ਬੋਲਿਆ ਕਰੂੰਗਾ ਫਿਰ?
ਹਾਂ।
ਕਿੰਨੀ?
ਇੰਨੀ ਸਾਰੀ।
ਇੰਨੀ ਸਾਰੀ? ਹਾਂ। ਜ਼ਿਆਦਾ ਅੰਗਰੇਜ਼ੀ ਬੋਲਿਆ ਕਰਨਾ ਵਾ, ਠੀਕ ਆ?
ਹਾਂ।
ਚੰਗਾ?
ਹਾਂ।
ਫਿਰ ਸਾਰਿਆਂ ਨੇ ਕਹਿਣਾ, ਇਹਨੇ ਤੇ ਏਡੇ ਵੱਡੇ ਸਕੂਲੇ ਪਾਇਆ ਸੀ ਆਪਣੇ ਪੁੱਤੂ ਨੂੰ, ਤੇ ਇਹਨੇ ਅੰਗਰੇਜ਼ੀ ਤੇ ਬੋਲੀ ਨਹੀਂ ਆ। ਮੈਡਮਾਂ ਕਹਿੰਦੀਆਂ, ਇੱਥੇ ਬੜਾ ਕੁਛ, ਝੂਲੇ ਵੀ ਆ, ਫਿਰ ਕੁਰਸੀਆਂ ਵੀ ਬੜੀਆਂ ਸੋਹਣੀਆਂ ਸੀ ਉੱਥੇ ਤੇਰੇ ਬਹਿਣ ਨੂੰ। ਦੋਸਤ ਵੀ ਬੜੇ ਗੁਰਵਰ ਉੱਥੇ। ਕਿੰਨੇ ਦੋਸਤ ਉੱਥੇ ਤੇਰੇ?
ਇੰਨੇ ਸਾਰੇ।
ਇੰਨੇ ਸਾਰੇ ਦੋਸਤ ਬਣਾਉਣੇ ਮੇਰੇ ਪੁੱਤ ਨੇ, ਤੇ ਦੋਸਤਾਂ ਦੇ ਨਾਲ ਵੀ ਅੰਗਰੇਜ਼ੀ ਬੋਲਿਆ ਕਰਨੀ ਆ, ਠੀਕ ਆ? ਚੱਲ ਖਾ ਲਾ ਫਿਰ, ਚੱਲ ਆ ਜਾ ਫਿਰ, ਮੈਂ ਤੇਰਾ ਸਿਰ ਸੁਕਵਾਵਾਂ, ਆ ਜਾ।
ਨੀ ਐ ਨੂੰ ਆ, ਕਿੱਧਰ ਸਿੱਧੀ ਲੰਘੀ ਜਾਣ ਡਈ?
ਚੱਲ ਜਾ ਗੁਰਵਰ ਤੂੰ।
ਡਈ ਆ।
ਜਾ ਮੇਰਾ ਪੁੱਤ, ਦੌੜ ਜਾ।
ਸਿੱਧੀ ਭੱਜੀ ਜਾਨੀ ਆ।
ਮੈਂ ਕਿਹਾ ਮੰਮੀ ਤੁਸੀਂ ਅੰਦਰ ਹੋਣੇ ਆ।
ਨਹੀਂ, ਮੈਂ ਤਾਂ ਇੱਥੇ ਬੈਠੀ ਤੈਨੂੰ ਉਡੀਕਣ ਡਈ, ਪਹਿਲਾਂ ਬਾਹਰੋਂ ਵੇਂਹਦੀ ਆਈ ਆ।
ਅੱਛਾ ਅੱਛਾ। ਮੰਮੀ ਗੱਲ ਸੁਣੋ, ਸਕੂਲ ਐਡਾ ਸੋਹਣਾ, ਘੈਂਟ ਕਿਤੇ, ਇੰਨੇ
ਸਕੂਲ ਸੋਹਣੇ ਹੁੰਦੇ, ਹੋਰ ਕੀ ਹੁੰਦੇ, ਸਕੂਲ ਤੋਂ ਨਾ ਪੈਸੇ ਜੇ ਵੱਟਣੇ ਹੋਏ।
ਤੇ ਮੰਮੀ ਪੜ੍ਹਾਉਣਾ ਵੀ ਆ ਤੇ ਮੈਡਮਾਂ ਨੂੰ ਤਨਖਾਹਾਂ ਨਹੀਂ ਦੇਣੀਆਂ, ਪੈਸੇ ਵੱਟਣੇ ਇੱਥੇ।
ਤੇ ਹੋਰ ਕੀ ਆ, ਤੇ ਭੇਡ ਚਾਲ ਈ ਬਣੀ ਆ।
ਤੇ ਫਿਰ ਮੰਮੀ ਪੜ੍ਹਾਉਣਾ ਨਹੀਂ ਉਹਨੂੰ?
ਸਾਡੇ ਨਿਆਣੇ ਅੱਗੇ ਪੜ੍ਹੇ ਨਹੀਂ ਸੀ?
ਸਕੂਲਾਂ 'ਚ ਈ ਪੜ੍ਹੇ ਸੀ, ਘਰੇ ਤੇ ਨਹੀਂ ਪੜ੍ਹਾਏ।
ਸਾਡੇ ਵਾਰੇ ਪਹਿਰੇ ਸਕੂਲ ਹੁੰਦੇ ਸੀ, ਨਿਆਣੇ ਸਰਕਾਰੀ ਪੜ੍ਹੇ ਸੀਗੇ। ਹੁਣ ਉਹਨਾਂ ਪਖੰਡ ਬਣਾਏ ਆ, ਝੂਲੇ ਲਾ ਲਏ, ਉਹ ਲੱਲੇ, ਪੈਸੇ ਇਕੱਠੇ ਕਰਨ ਡਏ ਈ। ਉਹੋ ਜਿਹੀਆਂ ਮੂਰਖਾਂ ਤੁਸੀਂ ਤੁਰ ਪੈਂਦੀਆਂ ਈ।
ਦੀਦੀ ਨੇ ਸਿਖਾਇਆ ਹੋਣਾ ਤੁਹਾਨੂੰ, ਚਾੜ੍ਹੇ ਹੋਣੇ ਪੰਪ ਵੀ ਉਹ।
ਉਹਨੇ ਵਿਚਾਰੀ ਨੇ ਮੈਨੂੰ ਕੀ ਆਖਣਾ?
ਉਹ ਜਾਂਦਿਆਂ ਵੀ ਮੈਨੂੰ ਰੋਕਣ ਡਈ ਸੀ, ਮੈਨੂੰ ਪਤਾ ਸੀਗਾ ਉਹਦਾ ਪਹਿਲਾਂ ਈ।
ਕੁਛ ਨਹੀਂ ਉਹਨੇ ਮੈਨੂੰ ਆਖਿਆ, ਉਹਨੇ ਤਾਂ ਵਿਚਾਰੀ ਨੇ ਮੈਨੂੰ ਪਤਾ ਵੀ ਨਹੀਂ ਆਂਹਦੀ ਵੀ ਕਿਤੇ ਕਿੱਥੇ ਗਈ ਆ।
ਕਿਉਂ ਨਹੀਂ ਪਤਾ? ਸਾਰਾ ਕੁਝ ਦੱਸ ਕੇ ਗਈ ਮੈਂ।
ਦੱਸ ਕੇ ਤੇ ਚਲੋ ਤੂੰ ਗਈ ਆ।
ਮੈਂ ਆ ਕੇ ਦੱਸਣਾ ਸੀਗਾ ਵੀ ਇੰਨੀ ਉਹਦੀ ਫੀਸ ਵਾ, ਇੰਨਾ ਕੁਛ ਵਾ, ਤੇ ਲੜਾਈ ਪਹਿਲਾਂ ਹੀ ਪਾ ਲਿਆ ਕਰੋ। ਆਹ ਤੇ ਬਹੁਤਾ ਹੀ ਵੱਡਾ ਤੁਹਾਡਾ ਹਥਿਆਰ ਵਾ ਨਾ, ਵੀ ਅਗਲੇ ਨੂੰ ਨੱਪ ਲਓ ਪਹਿਲਾਂ ਹੀ ਤੁਸੀਂ।
ਨਹੀਂ, ਨੱਪਣਾ ਨੁੱਪਣਾ ਕੀ ਆ? ਕੀ ਕਰਕੇ ਆਈ ਆ ਹੁਣ?
ਹੁਣ ਮੈਂ ਤਾਂ ਫਾਰਮ ਜੇ ਲੈ ਕੇ ਆਈ ਆ, ਵੇਖ। ਪਤਾ ਅੱਜ ਕੱਲ ਤੇ ਸਕੂਲਾਂ ਦੇ ਵਿੱਚ ਉਹ ਵੀ ਨਹੀਂ ਮਿਲਦੇ, ਦਾਖਲੇ ਵੀ ਨਹੀਂ ਮਿਲਦੇ। 1500 ਦਾ ਆਇਆ ਈ ਓ।
ਨਿੱਕੀ ਜਿਹੀ ਜਾਨ ਵਾ ਤੇ ਕਿੱਥੇ ਉਹਨੂੰ ਪਾਉਣ ਡਈ ਆ ਤੂੰ ਪੜ੍ਹਨੇ?
ਤੇ ਮੰਮੀ, ਪੜ੍ਹਾਉਣਾ ਨਹੀਂ ਆ ਮੁੰਡਾ?
ਕਿਹੜਾ ਲਿਆਈ, ਕੀ ਲਿਆਈ ਆ?
ਕਾਗਜ਼ ਲਿਆਈ ਆ, ਫਾਰਮ, ਇਹਦੇ ਤੇ ਦੋ ਫੋਟੋਆਂ ਲੱਗਣੀਆਂ ਈ, ਆਧਾਰ ਕਾਰਡ ਤੇ ਉਹ ਕਿੰਨਾ ਕੁਛ ਉਹਨੇ ਦੱਸਿਆ, ਤੁਹਾਨੂੰ ਨਹੀਂ ਸਮਝ ਲੱਗਣਾ।
ਨਾ, ਸਾਨੂੰ ਕਿੱਥੇ ਸਮਝ ਲੱਗਣੀ।
ਆਹੋ। ਪ੍ਰੂਫ ਹੀ ਚਾਹੀਦੇ ਉਹਦੇ, ਹੋਰ ਕੀ ਆ। ਮੈਂ ਕਿਹਾ ਜਾ ਕੇ ਦੱਸੂਗੀ ਮੰਮੀ ਨੂੰ ਵੀ ਚੱਲ ਮੰਮੀ ਖੁਸ਼ ਹੋਊਗੀ ਵੀ ਮੇਰਾ ਪੋਤਾ ਵਧੀਆ ਸਕੂਲੇ ਪਾਉਣ ਲੱਗੀ ਆ, ਪਰ ਕਿੱਥੋਂ ਆ, ਦੱਸਣਾ ਹੀ ਨਹੀਂ ਆ।
ਚੱਲ ਨੀ ਮੈਨੂੰ ਦੱਸ ਤੇ ਸਹੀ, ਦਾਖਲਾ ਕਿੰਨਾ ਵਾ?
ਦਾਖਲਾ ਮੰਮੀ ਸੁਣ ਕੇ ਤੈਨੂੰ ਦੰਦਲ ਪੈ ਜਾਣੀ ਓ, ਮੈਂ ਨਹੀਂ ਦੱਸਣਾ ਦੁੱਸਣਾ ਕਿੰਨਾ।
ਆਹੇ ਦੰਦਲ ਪੈਣੀ ਤੇ ਮੋਟਾ ਮੋਟਾ ਮੈਨੂੰ ਦੱਸ ਤੇ ਸਹੀ ਕੀ ਆ, ਕੀ ਕਰਕੇ ਆਈ ਆ?
ਮੋਟਾ ਮੋਟਾ ਦੱਸਾਂ ਨਾ, ਲੱਖ ਰੁਪਈਆ ਲੱਗ ਜਾ ਕਰਨਾ ਈ ਸਾਲ ਦਾ।
ਹਾਏ ਮੈਂ ਮਰ ਗਈ, ਲੱਖ!
ਹਾਏ ਹਾਏ ਮੰਮੀ, ਆਉਂ ਤੈਨੂੰ ਕੋਹ ਚੱਲਾ ਹੁੰਦਾ ਵਾ।
ਆਹੇ ਲੱਖ ਤੇ ਪੁੱਤ ਅਸੀਂ ਤੇ ਅਜੇ ਤੱਕ ਵੇਖਿਆ ਵੀ ਨਹੀਂਗਾ ਵੀ ਲੱਖ ਕਿੰਨਾ ਹੁੰਦਾ ਵਾ।
ਮੰਮੀ, ਲੱਖ ਤੇ ਅੱਜ ਕੱਲ ਖੇਡ ਵਾ।
ਇਹ ਕਿੰਨਾ ਫਿਰ, ਕਿੰਨੇ ਤੱਕ ਲੱਗੂਗਾ, ਇੰਨੇ ਕੁ ਕਿੰਨੇ ਪੈਸੇ ਲੱਗਣਗੇ?
ਮੰਮੀ, ਆਉਂਦੇ ਆਉਂਦੇ ਮੈਂ ਤੇ ਪਿੰਦਰ ਦੀਦੀ ਨੇ ਨਾ ਹਿਸਾਬ ਕਿਤਾਬ ਲਾਇਆ ਈ ਓ। ਜਦੋਂ ਤੱਕ ਕਰਨੀ ਨਾ ਪੋਤੇ ਤੇਰੇ ਨੇ 10ਵੀਂ।
ਅੱਛਾ।
ਮੋਟਾ ਮੋਟਾ ਹੋਰ ਵੀ ਖਰਚੇ ਖੁਰਚੇ ਲਟਰਮ ਪਟਰਮ ਪਾ ਕੇ 15 ਲੱਖ ਲੱਗ ਜਾਣਾ ਈ।
ਹਾਏ 15 ਲੱਖ?
ਤੇ 15 ਲੱਖ ਤੇ ਮੰਮੀ ਅੱਜ ਕੱਲ ਐਵੇਂ ਕਿਵੇਂ ਹੀ ਆ।
15 ਲੱਖ ਵਿੱਚ ਤੇ ਕੈਨੇਡਾ ਚੱਲ ਜਾਂਦੇ ਆ ਨਿਆਣੇ।
ਤੇ ਮੰਮੀ, ਪੜ੍ਹੂਗਾ ਤੇ ਕੈਨੇਡਾ ਜਾਊਗਾ ਕਿ ਕੈਨੇਡਾ ਵਾਲਿਆਂ ਚੁੱਕ ਕੇ ਲੈ ਜਾਣਾ ਜਹਾਜ਼ ਨੇ ਉੱਤੋਂ ਰੋਕ ਕੇ ਤੇ ਕਹਿਣਾ ਵਾ ਵੀ ਆ ਜਾਓ, ਆ ਜਾਓ, ਤੁਸੀਂ ਤੇ ਕੈਨੇਡੀਅਨ ਬੋਰਨ ਜੇ, ਆ ਜਾਓ।
ਨਹੀਂ, ਜਦੋਂ ਉਹਨਾਂ ਨੇ ਇੰਨੇ ਪੈਸੇ ਲੈ ਲਏ ਤੇ ਫੇਰ ਉਤਰਾ ਹੀ ਘਲਾ ਦੇਣਗੇ?
ਆਹੋ ਨਾ, ਉਹ ਮਾਮੇ ਲੱਗਦੇ ਉਹਦੇ।
ਫੇਰ ਪੈਸੇ ਲੱਗਣਗੇ?
ਤੇ ਫੇਰ ਲੱਗਣੇ ਨਹੀਂ ਮੰਮੀ, ਤੂੰ ਹੱਦ ਹੀ ਕਰਨ ਡਈ ਆ, ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਜੇ।
ਤੇ ਉਹ ਦੂਜੇ ਨਿਆਣੇ ਵੀ ਦੋ ਪੜ੍ਹਨੇ, ਉਹਨਾਂ ਦੀਆਂ ਵੀ ਫੀਸਾਂ ਦੇਣੀਆਂ, ਤੇ ਆ ਜ਼ਮੀਨ ਦੇ ਸਿਰੋਂ ਪੁੱਤ ਕੀ ਕਰਾਂਗੇ ਅਸੀਂ?
ਕੋਈ ਨਹੀਂ ਮੰਮੀ, ਆਪਣੇ ਆਪਣੇ ਕਰਮ ਵਾ, ਆਪੇ ਵੇਖੀਂ ਸਾਰਾ ਕੁਛ ਹੋ ਜਾਣਾ।
ਮਨਪ੍ਰੀਤ?
ਹਾਂਜੀ।
ਮੈਂ ਤਾਂ ਸੁਣਨ ਡਈ ਸੀ ਵੀ ਕਹਿੰਦੇ ਲੱਖ ਰੁਪਈਆ ਖਰਚਾ ਉੱਥੇ।
ਹੁਣ ਦੀਦੀ ਤੁਸੀਂ ਨਾ ਕਿਹੋ ਵੀ ਜ਼ਿਆਦਾ ਵਾ, ਮੰਮੀ ਵਾਂਗੂ, ਹਾਏ ਲੱਖ ਰੁਪਈਆ।
ਤੇ ਮਨਪ੍ਰੀਤ, ਫਿਰ ਕਹਿਣਾ ਹੀ ਆ ਵੀ ਤੈਨੂੰ ਵੀ ਪਤਾ ਹੈਗਾ ਵਾ ਵੀ ਹੱਥ ਤੰਗ ਵਾ ਤੇ ਲੱਖ ਰੁਪਈਆ ਕਿੱਥੋਂ ਦੇਣਾ ਵਾ। ਤੇ ਇੱਕ ਦੂਜਾ ਤੂੰ ਨਿਆਣੇ ਨੂੰ ਫਾਹੇ ਲਾ ਦੇਣਾ ਵਾ।
ਫਾਹੇ ਤੇ ਸਾਰੇ ਹੀ ਲੱਗੇ ਆ, ਆਪਾਂ ਵੀ ਲੱਗੀਆਂ ਰਹੀਆਂ ਨਾ ਹੁਣ ਤੱਕ।
ਇਹੋ ਤੇ ਮੈਂ ਆਖਣ ਡਈ ਵੀ ਨਿੱਕੀ ਜਿਹੀ ਤੇ ਜਾਨ ਵਾ।
ਆਹੋ।
ਤੇ ਕਿਸ ਤਰ੍ਹਾਂ ਉਹਨੇ ਉੱਥੇ ਜਾਣਾ ਤੇ ਕਿਸ ਤਰ੍ਹਾਂ ਉਹਨੇ ਕਰਨਾ ਤੇ ਇੰਨੇ ਪੈਸੇ।
ਤੁਸੀਂ ਕਿਹਾ ਸੀਗਾ ਨਾ।
ਉਹੀ ਗੱਲ ਤੇ ਮੈਂ ਵੀ ਸਵੇਰੇ ਵੀ ਇਹਨੂੰ ਸਮਝਾਉਂਦੀ ਪਰ ਇਹ ਸਮਝਦੀ ਨਹੀਂ ਤੇ ਕੀ ਕਰੇ ਬੰਦਾ।
ਨਹੀਂ, ਤੇ ਤੁਹਾਨੂੰ ਹੁਣ ਉਹ ਗੱਲ ਭੁੱਲ ਗਈ ਆ ਜਦੋਂ ਮੈਂ ਕਿਹਾ ਹੁਣ ਦੂਜਾ ਪਤਾ ਨਹੀਂ ਮੰਮੀ ਕਹਿੰਦੇ ਸੀਗੇ ਵੀ ਕੀ ਆਉਣਾ ਵਾ ਨਿਆਣਾ ਤੇ ਕੀ ਨਹੀਂ ਆਉਣਾ, ਤੇ ਤੁਸੀਂ ਕਿਹਾ ਸੀਗਾ ਕੋਈ ਗੱਲ ਨਹੀਂ ਮੰਮੀ ਹੌਸਲਾ ਰੱਖੋ ਤੁਸੀਂ, ਜਦੋਂ ਹੋਣ ਵਾਲਾ ਸੀਗਾ ਗੁਰਵਰ ਵੀ ਜੇ ਕੁੜੀ ਵੀ ਆ ਗਈ ਆਪਣੇ ਕਰਮ ਲਿਖਾ ਕੇ ਲਿਆਉਣਾ ਵਾ ਹਨਾ।
ਕਿਹੜੀ? ਉਹ ਤੇ ਹੈ, ਨਿਆਣਾ ਕਰਮ ਤੇ ਲਿਖਾ ਕੇ ਲਿਆਉਂਦਾ ਵਾ।
ਤੇ ਫਿਰ ਇਹ ਲਿਖਾ ਕੇ ਲਿਆਇਆ ਹੀ ਆ ਕਿ ਆਪੇ ਫਸਲ 'ਚ ਵਾਧਾ ਹੋ ਜਾਊਗਾ।
ਨਹੀਂ ਨਾਲ ਵੀ ਫਸਲ 'ਚ ਤੇ ਵਾਧਾ ਹੋ ਜਾਊਗਾ, ਪਰ ਮਨਪ੍ਰੀਤ ਹੱਦ ਹੀ ਹੋ ਗਈ ਆ ਵੀ ਉਹਨਾਂ ਨਿਆਣੇ ਨੂੰ ਏਡੀ ਦੂਰ ਫਾਹੇ ਲਾ ਦੇਣਾ, ਦੂਜਾ ਔਖੇ ਹੋ ਕੇ ਖਰਚਾ ਦੇਣਾ।
ਦੀਦੀ ਮੈਨੂੰ ਤੇ ਨਹੀਂ ਉਹ ਪਤਾ, ਮੈਂ ਤੇ ਉੱਥੇ ਹੀ ਪਾਉਣਾ ਵਾ। ਮੈਨੂੰ ਪਹਿਲਾਂ ਹੀ ਪਤਾ ਸੀ ਖਰਚੇ ਦਾ ਤੇ ਰੋਣ ਜ਼ਰੂਰੀ ਪੈਣਾ ਹੀ ਆ ਨਾ ਸਾਡੇ ਘਰ ਦੇ ਵਿੱਚ।
ਤੇ ਖਰਚਾ ਕਹਿਣਾ ਹੀ ਪੈਂਦਾ ਵਾ, ਹੋਰ ਖਰਚੇ ਤੋਂ ਓਦਾਂ ਥੋੜੀ ਫਿਰ ਹੋ ਜਾਣਾ ਵਾ, ਐਡਮਿਸ਼ਨ ਕਿੱਦਾਂ ਹੋ ਜਾਣੀ ਆ?
ਪੁੱਤ ਆਪਣੀ ਜੇਬ ਨਹੀਂ ਵੇਖਣੀ ਅਸੀਂ ਹੈਂ?
ਮੰਮੀ ਕੋਈ ਗੱਲ ਨਹੀਂ, ਜੇਬ ਆਪਣਾ ਹੀ ਆ, ਜਿੰਨਾ ਕੁ ਹੱਥ ਪਾਓ ਓਨੇ ਕੁ ਨਿਕਲ ਹੀ ਆਉਂਦੇ ਆ ਵਿੱਚੋਂ।
ਤੇ ਮਨਪ੍ਰੀਤ ਤੂੰ ਸਲਾਹ ਕਰ ਲੈਨੀ ਪਹਿਲਾਂ ਘਰ ਤੇ ਫੇਰ ਤੂੰ ਵੇਖਣ ਜਾਂਦੀ ਵੀ ਹਾਂ ਕੀ ਹਿਸਾਬ ਕਿਤਾਬ ਸਕੂਲ ਦਾ।
ਤੇ ਉਹ ਮੈਡਮਾਂ ਕਿੰਨਾ ਕਹਿਣ ਡੀਆਂ ਸੀਗੀਆਂ ਐਵੇਂ ਐਵੇਂ ਸਕੂਲੇ, ਤੇ ਮੈਂ ਗਈ।
ਤੇ ਮੈਡਮਾਂ ਦੇ ਕਹਿਣ ਨਾਲ ਥੋੜੀ ਤੁਰ ਜਾਈਦਾ ਹੁੰਦਾ ਵਾ।
ਤੇ ਮੈਂ ਤੇ ਹੁਣ ਫਾਰਮ ਲੈਣ ਤਾ ਹੀ ਤੇ ਮੈਂ ਕਰਵਾ ਲਈ ਆ।
ਤੂੰ ਤੇ ਰਜਿਸਟ੍ਰੇਸ਼ਨ ਵੀ ਕਰਵਾਈ ਆ ਕਹਿੰਦੇ। ਤੇ ਤੂੰ ਪਹਿਲਾਂ ਆਣ ਕੇ ਸਲਾਹ ਕਰਦੀ, ਫਿਰ ਰਜਿਸਟ੍ਰੇਸ਼ਨ ਕਰਵਾ ਕੇ ਆਉਂਦੀ।
ਤੇ ਜਦੋਂ ਮੈਂ ਸਲਾਹ ਕਰਨ ਡਈ, ਜਦੋਂ ਕੋਈ ਤੁਰ ਨਹੀਂ ਡਿਆ ਨਾਲ ਘਰੋਂ ਤੇ ਫਿਰ।
ਪਹਿਲਾਂ
ਤੂੰ ਬੰਦੇ ਨਾਲ ਵੀ ਕੀਤੀ ਆ ਸਲਾਹ?
ਨਹੀਂ ਆਣ ਕੇ ਤੇ ਬੰਦਾ ਕਰਦਾ ਹੀ ਆ ਨਾ ਸਲਾਹ।
ਕੀਤੀ ਆ ਮੰਮੀ।
ਘਰ ਚ ਨਾ ਕਲਾ ਪੈ ਜਾਣੀ ਓ।
ਉਹਨਾਂ ਮੈਂ ਸਲਾਹ ਕੀਤੀ ਸੀਗੀ, ਉਹ ਪਰ ਕਹਿੰਦਾ ਵੀ ਘਰਦਿਆਂ ਨੂੰ ਮਨਾ ਲਾ, ਤੇ ਮੈਨੂੰ ਪਤਾ ਸੀ ਘਰ ਦੇ ਇਦਾਂ ਤੇ ਮੰਨਣੇ ਨਹੀਂ, ਮੈਂ ਫਿਰ ਲੈ ਆਈ ਫਾਰਮ ਉੱਥੋਂ। ਹੁਣ ਕਰਦੀਆਂ ਰਹੋ ਆਪਸ ਚ ਜੋ ਕਰਨਾ, ਮੈਂ ਤੇ ਪਾਉਣਾ ਹੀ ਉੱਥੇ।
ਕਮਾਲ ਹੀ ਹੋ ਗਈ ਇਹਦੇ ਵਾਲੀ ਤਾਂ।
ਵੇਖ ਲਾ ਹੈਂ, ਉਹ ਨਹੀਂ ਵੇਖ ਲਾ।
ਵੀ ਵੇਖਣ ਗਈ ਸੀ ਕਿ ਤੂੰ ਉੱਥੇ ਰਜਿਸਟ੍ਰੇਸ਼ਨ ਵੀ ਕਰਵਾਈ ਆ, ਹੁਣ ਕਿੱਥੋਂ ਇਹ ਲੱਖ ਰੁਪਈਆ ਲਿਆਉਣਾ?
ਨਹੀਂ ਉਹ ਦੂਜੇ ਦੋ ਨਿਆਣੇ ਉਹਨਾਂ ਦੀਆਂ ਨਹੀਂ ਫੀਸਾਂ ਦੇਣੀਆਂ, ਇਹਦੀ ਇਕੱਲੇ ਦੀ ਥੋੜੀ ਆਪਾਂ ਦੇਣੀ ਆ।
ਪਰ ਉਹ ਨਹੀਂ ਨਾ ਸਮਝਦੀ ਹੈ। ਆਹੋ ਤੇ ਫਿਰ 1 ਲੱਖ ਰੁਪਈਆ ਦੇ ਕੇ ਨਿਆਣੇ ਨੂੰ ਸਾਰਾ ਦਿਨ ਫਾਹੇ ਲਾ ਛੱਡਣਾ, ਉਹ ਤਾਂ ਪੁੱਠਾ ਹੀ ਪੈਣ ਦੀ ਤੇ ਫਿਰ ਬੰਦਾ ਕਰੇ ਕੀ?
ਮੈਨੂੰ ਤਾਂ ਕੋਈ ਸਮਝ ਨਹੀਂ ਉਹ ਲੱਗਦੀ ਇਹਦੀ। ਇਹ ਤੇ ਮੈਂ ਤੈਨੂੰ ਅੱਗੇ ਆਂਦੀ ਸੀਗੀ ਵੀ ਨਿਆਣੀ ਹੈਗੀ, ਜਿੱਧਰ ਨੂੰ ਕੁਛ ਇਹਨੂੰ ਚੁੱਕ ਲੈਂਦਾ ਉਧਰ ਨੂੰ ਇਹ ਤੁਰ ਪੈਂਦੀ ਆ।
ਆਹ ਉਹਦੀਆਂ ਚੁੱਕਣਾ ਚਾਹੀਏ, ਉਹਨੇ ਤਾਂ ਕਹਿਣਾ ਕਹਿਣਾ ਇਹਨਾਂ ਦੇ ਘਰ 'ਚ ਲੜਾਈ ਪਵੇ।
ਆ ਸਿੱਧੀ ਤੇ ਲੜਾਈ ਆ।
ਆਹੋ ਤੇ ਲੜਾਈ ਪਾਉਂਦੀ ਉਹ, ਹੋਰ ਉਹਨੇ ਕੀ ਕਰਨਾ ਵਾ, ਉਹ ਤੇ ਬਦਲੇ ਲੈਣ ਡਈ ਆ। ਮੈਂ ਜੇ ਉਹਨੂੰ ਕਹਿੰਦੀ ਸੀ ਵੀ ਮੈਂ ਆਪਣੀ ਭੈਣ ਲੈ ਆਉਣੀ ਆ ਤੇ ਸਾਡੇ ਘਰ ਲੜਾਈ ਨਹੀਂ ਪਿਆ ਕਰਨੀ, ਤੇ ਇਹ ਵੀ ਜਾ ਕੇ ਤੇ ਉਹਦੇ ਹੱਥੇ ਚੜੀ ਆ, ਤੇ ਹੁਣ ਆ ਸਿੱਧੀ ਲੜਾਈ ਤੇ ਹੈ ਹੀ ਆ ਹੁਣ।
ਨਹੀਂ ਤੇਰੀ ਭੈਣ ਵਾ, ਇਹਨੂੰ ਤੈਨੂੰ ਤੇਰੇ ਨਾਲ ਸਲਾਹ ਕਰਨੀ ਚਾਹੀਦੀ ਕਿ ਆ ਸ਼ਰੀਕਾਂ ਨਾਲ ਜਾ ਕੇ ਸਲਾਹ ਕਰਨੀ ਚਾਹੀਦੀ ਹੈ?
ਕਿੱਥੇ ਮੰਮੀ ਕਰਦੀ ਆ, ਜਦੋਂ ਉਹਨੇ ਚੁੱਕਣਾ ਦਿੱਤੀ ਹੁੰਦੀ ਆ, ਇਹ ਸਲਾਹ ਮੇਰੇ ਨਾਲ ਕਿੱਥੇ ਕਰਦੀ ਫਿਰ।
ਉਹ ਤਾਂ ਫਿਰ ਤਮਾਸ਼ਾ ਵੇਖਣ ਡਏ।
ਤਮਾਸ਼ਾ ਹੀ ਵੇਖਣ ਡਈ ਆ, ਉਹ ਤੇ ਵੇਖਣ ਡਈ ਆ।
ਕੀ ਹੁਣ ਦੱਸ ਕਰੀਏ?
ਆਹ ਤੇ ਲੱਖ ਰੁਪਈਆ ਹੁਣ ਲਿਆਉਣਾ ਕਿੱਥੋਂ ਆ, ਇਹ ਤਾਂ ਹੱਦ ਹੀ ਕਰਦੀ ਆ। ਚਲੋ ਵੇਹਨੇ ਆ ਫਿਰ।
ਚਲੋ ਜਿੱਦਾਂ ਵੀ ਹੋਊਗਾ ਹੁਣ, ਜਦੋਂ ਘਰ ਆਈ ਆ ਤੇ ਫਿਰ ਜਿੱਦਾਂ ਵੀ ਹੋਊਗਾ, ਭਾਵੇਂ ਲੜਾਈ ਪਵੇ ਤਾਂ ਭਾਵੇਂ ਜੋ ਮਰਜ਼ੀ ਹੋਵੇ, ਕਿਸੇ ਨੂੰ ਪੁੱਛਦੀ ਤੇ ਹੈ ਨਹੀਂ।
ਮਨਪ੍ਰੀਤ, ਤੂੰ ਬੜਾ ਸਿਰ ਤੇ ਹੱਥ ਰੱਖ ਕੇ ਬੈਠੀ ਆ।
ਭਾਜੀ, ਕੀ ਸਿਰ ਤੇ ਹੱਥ ਰੱਖਣਾ ਵਾ?
ਹਾਂ।
ਇਹਦੇ ਐਡਮਿਸ਼ਨ ਦਾ ਪਤਾ ਕਰਨ ਗਈ ਸੀਗੀ ਸਕੂਲ।
ਅੱਛਾ, ਕਰ ਆਈ ਆ ਪਤਾ? ਪਤਾ ਲੱਗਾ ਤੂੰ ਤੇ ਪਿੰਦਰ ਗਈਆਂ ਸੀ।
ਆਹੋ, ਫਾਰਮ ਜਿਹੇ ਲੈ ਕੇ ਆਈ ਆ। ਤੇ ਉਹ ਹੀ ਦੀਦੀ ਤੇ ਮੰਮੀ ਬਾਹਰ ਬੋਲੀ ਜਾਂਦੀ ਆ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ।
ਕੀ ਆ ਸਕੂਲ ਦਾ? ਕਿੱਦਾਂ ਦਾ ਸਕੂਲ ਆ?
ਸਕੂਲ ਤੇ ਭਾਜੀ ਬੜਾ ਵਧੀਆ ਜੇ।
ਹਾਂ।
ਤੇ ਮੈਂ ਤਾਂ ਅੱਗੇ ਪਛਤਾਉਣ ਡਈ ਆ, ਕਾਸ਼ ਕਿਤੇ ਮੈਂ ਨੌਕਰੀ ਤੇ ਲੱਗੀ ਹੁੰਦੀ, ਘਰ ਤੇ ਇੱਕ ਜਣੀ ਨੇ ਸਾਂਭੀ ਜਾਣਾ ਸੀਗਾ। ਜਾਂ ਮਨਜੋਤ ਹੀ ਕੋਈ ਨੌਕਰੀ ਕਰਦੇ ਹੁੰਦੇ ਤੇ ਮੈਂ ਆਪਣੀ ਮਰਜ਼ੀ ਨਾਲ ਨਿਆਣਾ ਤੇ ਪੜ੍ਹਾ ਲੈਂਦੀ।
ਤੇ ਹੁਣ ਕਿਉਂ ਨਹੀਂ ਪੜ੍ਹਾਉਣਾ? ਇਹ ਸਾਡਾ ਨਹੀਂ ਆ?
ਤੇ ਉਹ ਤੇ ਬਾਹਰ ਦੋਵੇਂ ਜਣੀਆਂ ਬੋਲੀ ਜਾਂਦੀਆਂ ਵਾ। ਦੀਦੀ ਨੇ ਵੀ ਨਹੀਂ ਕਿਤੇ ਮੇਰਾ ਸਾਥ ਦਿੱਤਾ, ਉਹ ਵੀ ਬਸ ਬੈਕਵਰਡ ਦੀਆਂ ਹੀ ਗੱਲਾਂ ਕਰੀ ਜਾਂਦੇ ਆ।
ਆਹ, ਕੋਈ ਗੱਲ ਨਹੀਂ, ਜਿੱਥੇ ਉਹ ਪੜ੍ਹਦੇ ਕਿੰਨਾ ਖਰਚਾ ਵਾ?
ਖਰਚਾ ਤੇ ਭਾਜੀ ਉਹਨਾਂ ਨਾਲੋਂ ਜ਼ਿਆਦਾ ਜੇ।
ਕਿੰਨਾ ਕੁ?
ਲੱਖ ਰੁਪਈਆ ਆ ਜਾਇਆ ਕਰਨਾ ਸਾਲ ਦਾ ਖਰਚਾ।
ਚੱਲ ਫੇਰ ਕੀ ਲੱਖ ਆ ਜਾ ਕਰਨਾ ਤੇ, ਇਹਦੇ ਨਾਲੋਂ ਲੱਖ ਚੰਗਾ। ਪੜ੍ਹਾ ਜਿੱਥੇ ਪੜ੍ਹਾਉਣਾ ਤੂੰ।
ਮੈਂ ਤਾਂ ਸੋਚਿਆ ਸੀਗਾ ਚੱਲ ਵਧੀਆ ਸਕੂਲੇ ਪਾਉਣੀ ਆ, ਤੇ ਹੁਣ ਮਨਜ਼ੂਰ ਹੀ ਨਹੀਂ ਹੈਗਾ ਕਿਸੇ ਨੂੰ ਤੇ ਕਰਨਾ ਕੀ।
ਕੋਈ ਨਹੀਂ, ਕੋਈ ਨਹੀਂ, ਪਾ ਤੂੰ। ਨਾਲੇ ਜੇ ਹੁਣ ਐਡੇ ਮਹਿੰਗੇ ਸਕੂਲ ਪੜ੍ਹਾਉਣਾ ਤਾਂ ਮੋਬਾਈਲ ਵੀ ਛਡਾ ਇਹਦਾ, ਸਾਰਾ ਦਿਨ ਮੋਬਾਈਲ ਤੇ ਲੱਗਾ ਰਹਿੰਦਾ ਈ।
ਉਹ ਤੇ ਭਾਜੀ ਫਿਰ ਮੈਂ ਛਡਾ ਹੀ ਲਊਂਗੀ, ਫਿਰ ਪਾ ਲਾਂ ਉੱਥੇ?
ਪਾ ਲਓ, ਪਾ ਲਓ, ਕੋਈ ਨਹੀਂ, ਮੈਂ ਦੱਸ ਦੀਂ ਜਦੋਂ ਪੈਸੇ ਚਾਹੀਦੇ ਹੋਣ, ਮੈਂ ਕਢਾ ਕੇ ਲਿਆ ਦੂੰ ਤੈਨੂੰ।
ਅੱਜ ਮੈਂ ਤਾਂ ਟੈਨਸ਼ਨ ਵਿੱਚ ਪਤਾ ਕਿਉਂ ਆ ਗਈ?
ਹਾਂ।
ਮੈਂ 1500 ਰੁਪਈਏ ਦਾ ਫਾਰਮ ਲੈ ਕੇ ਆਂਦਾ।
ਅੱਛਾ।
500 ਰੁਪਈਆ ਤੁਹਾਨੂੰ ਪਤਾ ਘਰੋਂ ਨਿਕਲੀਏ ਤੇ ਝੱਟ ਖਰਚਿਆ ਜਾਂਦਾ।
ਆਹੋ, ਉਹ ਤਾਂ ਹੈ ਹੀ ਆ।
2000 ਰੁਪਈਆ ਮੇਰਾ ਲੱਗ ਗਿਆ ਤੇ ਇਹਨਾਂ ਨੇ ਆਉਂਦਿਆਂ ਨੂੰ ਲੜਾਈ ਪਾਤੀ।
ਚੱਲ।
ਆਹ ਸਾਡੇ ਵਾਲੀ ਤੇ ਜ਼ਿਆਦਾ ਹੀ ਪਾਉਂਦੀ ਆ ਨਾ ਕੁਛ।
ਚੱਲ ਭੈਣ ਤੇਰੀ ਆ, ਫੇਰ ਕੀ ਆ।
ਮੈਂ ਤਾਂ ਇੱਥੇ ਬੈਠੀ ਸੋਚਦੀ ਆ ਨਾ ਕਈ ਵਾਰੀ, ਤੁਹਾਡਾ ਤੇ ਉਹਦਾ ਸੁਭਾਅ ਹੀ ਨਹੀਂ ਰਲਦਾ।
ਨਹੀਂ ਰਲਦਾ, ਸੱਚੀ ਗੱਲ।
ਜੇ ਤੁਸੀਂ ਨਿੱਕੇ ਹੁੰਦੇ ਨਾ, ਤੇ ਮੈਂ ਵੱਡੀ ਹੁੰਦੀ ਤੇ ਮੈਨੂੰ ਪਤਾ ਹੁੰਦਾ ਨਾ ਵੀ ਇਹਦਾ ਰਿਸ਼ਤਾ ਤੁਹਾਡੇ ਵੱਲੋਂ ਨਾ, ਮੈਂ ਕਦੀ ਵੀ ਨਹੀਂ ਸੀ ਲਿਆਉਣੀ।
ਹਾਂ,
ਹੋਰ ਹੀ ਲਿਆਉਣੀ ਸੀਗੀ ਕੋਈ ਲੱਭ ਕੇ ਆਪਣੀ ਦਰਾਣੀ ਚੰਗੀ ਜਿਹੀ।
ਚੱਲ ਜੇ ਲੱਭਦੀ ਤੇ ਲੱਭ ਦੇ ਫਿਰ, ਨਾਲੇ ਮੇਰੀ ਜਾਨ ਛੁੱਟੂਗੀ, ਨਾਲੇ ਤੂੰ ਵੀ ਸੌਖੀ ਹੋ ਜਾਈਂ।
ਆਹੋ ਆਹੋ, ਲੱਭ ਲੋ। ਆਹ ਭੈਣ ਮੇਰੀ ਚੰਗੀ ਆ ਓਦਾਂ ਵੀ ਮੇਰੇ ਘਰ ਉਜਾੜਨ ਤੇ ਤੁਲੀ ਆ। ਮੈਂ ਤੈਨੂੰ ਕੀ ਕਹਿਤਾ ਸੀਗਾ?
ਚੱਲ ਹੁਣ ਤੁਸੀਂ ਲੜ ਲਓ। ਅਗਰੋਂ ਦੇ ਮੈਨੂੰ ਫੋਨ, ਕੰਮ ਚੱਲਿਆ, ਲੜ ਲਓ ਹੁਣ ਦੋਵੇਂ ਜਾਣੀਆਂ।
ਅਸੀਂ ਤੇ ਗੱਲ ਹੀ ਕੀਤੀ ਹੈ, ਜੀਜਾ ਸਾਲੀ ਮਜ਼ਾਕ ਵੀ ਨਹੀਂ ਕਰ ਸਕਦੇ।
ਇਹ ਚ ਕਾਹਦਾ ਮਜ਼ਾਕ ਆ? ਤੂੰ ਤੇ ਚੰਗੇ ਹੋ ਤੇ ਅੱਗੇ ਮੈਨੂੰ ਮਿਹਣੇ ਮਾਰਨੋਂ ਨਹੀਂ ਹਟਦਾ ਵੀ ਤੇਰੀ ਭੈਣ ਨਾਲ ਬਣਦੀ ਨਹੀਂ ਜੇ ਤੇ ਵੋ, ਤੇ ਹੁਣ ਤੂੰ ਆਹ ਗੱਲਾਂ ਕਰੀ ਜਾਣ ਡਈ ਆ।
ਤੇ ਮੈਂ ਕਿਹੜਾ ਕਰਾਤੀ ਆ? ਮੈਂ ਕੁਛ ਕੀਤਾ ਵਾ ਜਾਂ ਕੋਈ ਹੋਵੇ ਵੀ ਮੈਂ ਜਾਂ ਤਲਾਕ ਦੇ ਪੇਪਰ ਲੈ ਆਈ ਆ, ਲਿਆਂਦਾ ਤਾਂ ਮੈਂ ਸਕੂਲ ਵਾਲਾ ਫਾਰਮ ਆ।
ਆਪੇ ਮਨਪ੍ਰੀਤ, ਮੈਂ ਤੇਰਾ ਹਿਸਾਬ ਲਾ ਲਿਆ ਵਾ, ਤੂੰ ਨਹੀਂ ਮੈਨੂੰ ਵੇਖ ਕੇ ਨਾ ਜਰਦੀ ਹੈਗੀ। ਮੈਂ ਤਾਂ ਗਲਤੀ ਕੀਤੀ ਤੈਨੂੰ ਇੱਥੇ ਲਿਆ ਕੇ।
ਤੇ ਮੈਂ ਵੀ ਗਲਤੀ ਕੀਤੀ ਜਿੰਨੇ ਇੰਨਾ ਵਿਸ਼ਵਾਸ ਕਰਕੇ ਤੇ ਆ ਗਈ ਮੈਂ ਤੇਰੇ ਮਗਰ ਲੱਗ ਕੇ ਇੱਥੇ।
ਮੈਂ ਤੇਰਾ ਕੀ ਮਾੜਾ ਕਰਤਾ ਵਾ?
ਤੇ ਮੈਂ ਕੀ ਕੀਤਾ? ਮੈਂ ਇੱਕ ਬਸ ਕੀ ਕਹਿ ਲਿਆ ਮੈਂ ਵੀ ਆਪਣੀ ਮਰਜ਼ੀ ਨਹੀਂ ਕਰ ਸਕਦੀ?
ਤੈਨੂੰ ਮਰਜ਼ੀ ਕਰਨ ਨੂੰ ਕਿਹਨੇ ਰੋਕਿਆ ਵਾ? ਮੈਨੂੰ ਤਾਂ ਨਿਆਣੇ ਦਾ ਤਰਸ ਆਉਂਦਾ ਵਾ ਵੀ ਨਿਆਣਾ ਵਿਚਾਰਾ
ਬਹੁਤ ਤਰਸ ਆਉਂਦਾ ਵਾ, ਤਰਸ ਤੇ ਸਾਰਾ ਰੋਣਾ ਤੇ ਸਾਰਾ ਖਰਚੇ ਦਾ ਵਾ, ਤਰਸ ਆਉਂਦਾ।
ਕਾਹਦਾ ਖਰਚੇ ਦਾ ਰੋਣਾ ਵਾ? ਤੂੰ ਤਾਂ ਹੁਣ ਖਰਚੇ ਵੱਲ ਗੱਲ ਲੈ ਜਾਣ ਡਈ ਆ ਤੇ ਖਰਚਾ ਵੀ ਤਾਂ ਵੇਖਣਾ ਹੀ ਪੈਂਦਾ ਵਾ ਘਰਾਂ ਦੇ ਵਿੱਚ।
ਮੈਂ ਤੇ ਸੱਚੀ ਫਸੀ ਪਈ ਆ ਇੱਥੇ।
ਮੈਂ ਤੇ ਭੈਣ ਸਮਝ ਕੇ ਤੇਰੇ ਨਾਲ ਖਰਚੇ ਦੀ ਗੱਲ ਕਰ ਲਈ, ਮੈਨੂੰ ਕੀ ਲੋੜ ਸੀ ਤੇਰੇ ਨਾਲ ਕਰਨ ਦੀ? ਉਹ ਦਰਾਣੀ ਜਠਾਣੀ ਤੇ ਮੈਂ ਕਦੀ ਵੀ ਨਹੀਂ ਕਰਦੀ।
ਭੈਣ ਹੁੰਦੀ ਨਾ ਭੈਣ ਹੁੰਦੀ ਤੇ ਉਹਨੇ ਕਹਿਣਾ ਸੀ ਕੋਈ ਨਹੀਂ ਮਨਪ੍ਰੀਤ, ਮੇਰੇ ਕੋਲ ਲੈ ਲਿਆ ਕਰ, ਮੈਂ ਤੇਰੇ ਭਾਜੀ ਨੂੰ ਮਨਾਉਣੀ ਆ, ਮੈਂ ਮੰਨੇ ਨੂੰ ਮਨਾਉਣੀ ਆ, ਏਦਾਂ ਕਹਿਣਾ ਸੀਗਾ।
ਤੇ ਤੂੰ ਜਾਣ ਲੱਗਿਆ ਮੇਰੇ ਨਾਲ ਸਲਾਹ ਕੀਤੀ?
ਤੇ ਫਿਰ ਕਾਹਦੀ ਕਰਨੀ ਸੀ? ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਆਪਣੀ ਸਲਾਹ ਹੀ ਨਹੀਂ ਰਲਦੀ, ਜਦੋਂ ਰਲਦੀ ਹੈ ਨਹੀਂ ਆ ਤੇ ਫਿਰ ਕਰਾਂ ਕੀ ਸਲਾਹ?
ਆਹ, ਤੂੰ ਪਹਿਲਾਂ ਸੋਚਿਆ ਹੁੰਦਾ ਵੀ ਸਲਾਹ ਨਹੀਂ ਰਲਣੀ ਹੈਗੀ। ਜਦ ਮੇਰੇ ਨਾਲ ਸਲਾਹ ਕੀਤੀ ਹੋਵੇ, ਇੱਕ ਦਿਨ ਤੂੰ ਮੇਰੇ ਨਾਲ ਸਲਾਹ ਕਰਦੀ ਤੇ ਫੇਰ ਤੂੰ ਜਾਂਦੀ।
ਤੇ ਕੌਣ ਜਦੋਂ ਮੈਡਮਾਂ ਬੈਠੀਆਂ ਕਰਨ ਡੀਆਂ ਸੀਗੀਆਂ ਤੇ ਮੈਂ ਤੇ ਉਦੋਂ ਹੀ ਤੁਹਾਡੇ ਨਾਲ ਸਲਾਹ ਕਰਨ ਡਈ ਸੀ ਨਾ, ਮੈਨੂੰ
ਤੇ ਮੈਡਮਾਂ ਦੇ ਸਾਹਮਣੇ ਥੋੜੀ ਸਲਾਹ ਹੁੰਦੀ ਹੈ, ਸਲਾਹ ਹੁੰਦੀ ਹੈ ਸਾਡੀ ਦੋਨਾਂ ਭੈਣਾਂ ਦੀ ਹੁੰਦੀ। ਤੇ ਮੈਂ ਇੱਕ ਸੋਚਦੀ ਵੀ ਹਾਂ ਕਿੱਦਾਂ ਕਿਸੇ ਨੂੰ ਮਨਾਉਣਾ ਵਾ। ਤੂੰ ਤੇ ਆਪਣੀ ਮਰਜ਼ੀ ਕੀਤੀ, ਤੂੰ ਸਲਾਹ ਲਈ ਪਿੰਦਰ ਦੀ, ਮੇਰੀ ਸਲਾਹ ਨਹੀਂ ਤੂੰ ਲਈ ਹੈਗੀ। ਭੈਣ ਤੇ ਤੇਰੀ ਪਿੰਦਰ ਆ ਅਸਲ ਦੇ ਵਿੱਚ।
ਸਾਰੇ ਇਕੱਠੇ ਹੀ ਬੈਠੇ ਸੀਗੇ।
ਤੇ ਉਹਨੂੰ ਲੈ ਕੇ ਚਲੇ ਗਈ। ਸਲਾਹਾਂ ਉਧਰ ਤੇਰੀਆਂ ਪਹਿਲਾਂ ਹੁੰਦੀਆਂ, ਇੱਧਰ ਤੇਰੀਆਂ ਕੋਈ ਸਲਾਹਾਂ ਨਹੀਂ ਹੈਗੀਆਂ।
ਓਦਾਂ ਦੀਦੀ ਜੋ ਮਰਜ਼ੀ ਕਰ ਲਓ, ਮੈਂ ਨਾ ਇੱਥੇ ਆ ਕੇ ਮੈਂ ਤਾਂ ਫਸ ਹੀ ਗਈ ਆ।
ਫਸ ਤੂੰ ਕਾਹਦੀ ਗਈ, ਫਸ ਤੇ ਮੈਂ ਗਈ ਆ।
ਕਿਹਦੇ ਕੋਲ ਸ਼ਿਕਾਇਤਾਂ ਲਾਵਾਂ ਹੁਣ? ਜੇ ਮੈਂ ਆਹੀ ਗੱਲ ਮੰਮੀ ਨੂੰ ਚੁੱਕ ਕੇ ਫੋਨ ਕੀਤਾ ਨਾ, ਮੰਮੀ ਦੀਦੀ ਏਦਾਂ ਕਰਨ ਡਈ, ਉਹਨੇ ਕਹਿਣਾ ਚੱਲ ਕੋਈ ਨਹੀਂ ਤੂੰ ਹਟਾ ਲਾ, ਮੇਰੀ ਤਾਂ ਕੋਈ ਸੁਣਨ ਗਿਣਨ ਵਾਲਾ ਹੀ ਨਾ ਰਿਹਾ।
ਨਹੀਂ, ਹੁਣੇ ਤੇ ਤੂੰ ਮੇਰਾ ਤਲਾਕ ਕਰਵਾਉਣ ਡਈ ਸੀ, ਭੈਣਾਂ ਕੋਈ ਏਦਾਂ ਕਰਦੀਆਂ ਵਾ?
ਭੈਣਾ ਤੇਰਾ ਤਲਾਕ ਕਰਾ ਕੇ ਮੈਂ ਕੀ ਕਰਨਾ? ਜਾ ਕੇ ਤੇ ਤੁਸੀਂ ਪੇਕੇ ਬਹਿ ਜਾਣਾ ਵਾ ਤੇ ਮੇਰਾ ਤੇ ਉੱਥੋਂ ਵੀ ਆਉਣਾ ਜਾਣਾ ਬੰਦ ਹੋ ਜਾਣਾ ਵਾ।
ਆਹੋ, ਤੇ ਜੋ ਇੱਥੇ ਤੇ ਸੌਖੀ ਹੋ ਜਾਣਾ ਹੈ ਨਾ ਤੂੰ ਫਿਰ।
ਸਵਾਹ ਸੌਖੀ ਹੋਣਾ ਵਾ।
ਫਿਰ ਵੇਖ ਲੈਣਾ ਵੀ ਹੋਰ ਕਿਹੜੀ ਚੱਜ ਦੀ ਆਉਂਦੀ ਆ।
ਉੱਥੋਂ ਜਾ ਕੇ ਨਹੀਂ, ਉੱਥੇ ਬਹਿ ਕੇ ਮੰਮੀ ਦੇ ਸਿਰਹਾਣੇ ਤੇ ਉੱਥੋਂ ਮੈਨੂੰ ਫੋਨ ਕਰ ਕਰਕੇ ਤੇ ਗਾਲਾਂ ਪਾਈ ਜਾਇਆ ਕਰਨੀਆਂ। ਉਹਨਾਂ ਨੇ ਵੀ ਇੱਕਿਆਂ ਨੇ ਫੋਨ ਕਰੀ ਜਾਇਆ ਕਰਨਾ, ਭਾਬੀ ਨੇ ਮੈਨੂੰ ਨਹੀਂ ਜੀਣ ਦੇਣਾ।
ਆ ਤੇ ਬਾਅਦ ਚ ਫਿਰ ਵੇਖ ਲਈ ਜਿਹੜੀ ਹੋਰ ਆਊਗੀ ਨਾ ਤੇ ਤੇਰੇ ਨਿਆਣਿਆਂ ਨਾਲ ਭਲਾ ਕਿੰਨਾ ਕੁ ਕਰਦੀ ਆ। ਮੈਂ ਤਾਂ ਕਦੀ ਫਰਕ ਨਹੀਂ ਨਾ ਕੀਤਾ ਹੈਗਾ ਤੇ ਦੂਜਾ ਉਹਨੇ ਵੇਖੀ ਕਿੰਨਾ ਕੁ ਕਰਨਾ ਵਾ।
ਅਸੀਂ ਤੇ ਜੀਜਾ ਸਾਲੀ ਨੇ ਮਜ਼ਾਕ ਹੀ ਕੀਤਾ ਸੀਗਾ, ਤੁਸੀਂ ਤੇ ਟਲ ਤੇ ਚੜਾ ਕੇ ਬਹਿ ਗਏ, ਸੀਰੀਅਸ ਜ਼ਿਆਦਾ ਹੀ ਲੈ ਲਿਆ ਵਾ।
ਆਹੋ, ਤੇ ਮਜ਼ਾਕ ਕਰਨਾ ਹੁੰਦਾ ਕੋਈ ਚੱਜ ਦਾ ਕਰਿਆ ਕਰ, ਇਹੋ ਜਿਹਾ ਮਜ਼ਾਕ ਨਾ ਕਰਿਆ ਕਰ।
ਹੱਦ ਹੀ ਹੋ ਗਈ ਲੈ ਪਈ। ਜਦੋਂ ਬਣਦੀ ਉਦੋਂ ਬਣਦੀ ਵੀ ਬੜੀ ਆ ਤੇ ਜਦੋਂ ਲੜਾਈ ਪਾਉਂਦੀ ਉਦੋਂ ਨਿੱਕੀ ਜਿਹੀ ਗੱਲ ਤੋਂ ਪਾ ਲੈਂਦੀ। ਹੱਦ ਹੀ ਹੋਈ, ਦੱਸ ਕਿਹੜਾ ਇਹਦੀ ਜੇਬ 'ਚ ਜਾਣਾ ਈ ਆ। ਲੱਗਣੇ ਤੇ ਵਾਹੀ ਦੇ ਪੈਸੇ ਆ।